ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਪਹਿਲਾਂ ਮੈਂ ਡੇਟ ਡਿਸਕਸ ਕਰਦੀ ਹਾਂ। ਡੇਟ ਹੈਗੀ ਹੈ 2 ਅਗਸਤ 2016, 18 ਸਾਵਨ ਅੰਸ਼ ਸੰਮਤ 548 ਦਾ ਦਿਨ ਹੈ ਤੇ ਸਾਡੇ ਕੋਲ
ਡੇਟ ਪ੍ਰੋਗਰਾਮ ਦੇ ਪਹਿਲੇ ਸੈਗਮੈਂਟ 'ਚ ਪੜ੍ਹ ਲਿਆ ਕਰੋ।
ਠੀਕ ਹੈ ਡਾਕਟਰ ਸਾਹਿਬ, ਨੋ ਪ੍ਰੋਬਲਮ। ਤੇ ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਸਿਡਨੀ ਆਸਟ੍ਰੇਲੀਆ ਤੋਂ ਵੀਰ ਉਪਜੀਤ ਸਿੰਘ ਜੀ ਦਾ। ਇਹ ਲਿਖਦੇ ਹਨ, ਪਿਆਰੇ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੋਸਟ ਆਫਿਸਾਂ ਵਿੱਚ ਗੰਗਾ ਜਲ ਦੀ ਹੋ ਰਹੀ ਵਿਕਰੀ ਵਾਲਾ ਤੁਹਾਡਾ ਸੈਗਮੈਂਟ ਅੱਖਾਂ ਖੋਲਣ ਵਾਲਾ ਸੀ। ਐਦਾਂ ਦਾ ਹੀ ਇੱਕ ਹੋਰ ਮਸਲਾ ਹੈ ਜੋ ਬੇਵਕੂਫੀਅਤ ਦੀ ਹੋਣ ਹੱਦ ਹੈ। ਇਹ ਮਸਲਾ ਹੈਗਾ ਕਾਓ ਯੂਰਿਨ ਫਾਰਮਿੰਗ। ਹਲਕੇ ਅੰਦਾਜ਼ ਵਿੱਚ ਉਪਜੀਤ ਸਿੰਘ ਜੀ ਦਾ ਕਹਿਣਾ ਹੈ ਕਿ ਇਸ ਦੇਸ਼ ਵਿੱਚ ਕਿਸਾਨਾਂ ਨੂੰ ਇਹ ਧੰਦਾ ਜ਼ਰੂਰ ਅਪਣਾਉਣਾ ਚਾਹੀਦਾ ਹੈ, ਪਰ ਤੁਹਾਨੂੰ ਸ਼ੈਤਾਨ ਦੀ ਦਾਤ ਦੇਣੀ ਪਵੇਗੀ। ਇਹ ਲੋਕ ਕੁਝ ਵੀ ਸੁਆਹ ਖੇ ਦੁਨੀਆ ਨੂੰ ਧੜੱਲੇ ਨਾਲ ਵੇਚ ਸਕਦੇ ਹਨ। ਪਹਿਲਾਂ ਗਾਂਧੀ ਵੇਚਿਆ, ਫਿਰ ਯੋਗਾ, ਹੁਣ ਗਊ ਮੂਤਰ। ਇਹਨਾਂ ਹਿੰਦੂਤਵੀਆਂ ਕੋਲ ਇਹ ਹਥਿਆਰ ਹੈ ਕਿ ਆਪਣੇ ਧਰਮ ਦੀ ਵੱਡੀ ਤੋਂ ਵੱਡੀ ਬੇਵਕੂਫੀਅਤ ਨੂੰ ਵੀ ਕਿਸੇ ਸਾਇੰਟੀਫਿਕ ਚੀਜ਼ ਵਿੱਚ ਬਦਲ ਸਕਦੇ ਹਨ। ਜੀ ਡਾਕਟਰ ਸਾਹਿਬ।
ਵੀਰ ਉਪਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹ ਸਾਨੂੰ ਲਗਾਤਾਰਤਾ ਨਾਲ ਲਿਖਦੇ ਨੇ ਔਰ ਉਹਨਾਂ ਦਾ ਬੜਾ ਬ੍ਰਿਲੀਅੰਟ ਰਾਈਟ ਅਪ ਹੁੰਦਾ।
ਜੀ।
ਸੋ ਉਹਨਾਂ ਦਾ ਸ਼ੁਕਰੀਆ। ਉਹਨਾਂ ਨੂੰ ਜਿਹੜਾ ਅਸੀਂ, ਕਿਉਂਕਿ ਖਬਰਾਂ ਤਾਂ ਉੱਥੋਂ ਹੀ ਛਪਦੀਆਂ ਨੇ, ਅਸੀਂ ਕੋਈ ਆਪ ਤਾਂ ਨਹੀਂ ਬਣਾਉਂਦੇ, ਪਰ ਬਹੁਤ ਵਾਰ ਖਬਰ ਦਾ ਅਸਲ ਪਾਰਟ ਕੀ ਹੈ ਜਾਂ ਉਸ ਨੂੰ ਕਿਵੇਂ ਜਿਹੜੀ ਰੀਅਲ ਖਬਰ ਹੈ ਉਸ ਨੂੰ ਉਹਨਾਂ ਦਾ ਮੀਡੀਆ ਸਾਈਡ ਟਰੈਕ ਕਰਦਾ ਹੈ। ਅਸੀਂ ਜਿਹੜੀ ਸਮਝਦੇ ਹਾਂ ਕਿ ਸਾਡੇ ਦਰਸ਼ਕਾਂ ਲਈ ਜਾਂ ਸਾਡੀ ਕੌਮ ਲਈ ਲਾਹੇਵੰਦੀ ਹੈ, ਉਹਦੇ ਤੇ ਅਸੀਂ ਫੋਕਸ ਲਿਆਂਦੇ। ਔਰ ਇਵੇਂ ਹੀ ਮੈਨੂੰ ਲੱਗਾ ਕਿ ਵੀ ਕਿਵੇਂ ਸਰਕਾਰੀ ਤੰਤਰ ਦੀ ਦੁਰਵਰਤੋਂ ਹੋ ਰਹੀ ਹੈ, ਕਿ ਕੀ ਪੋਸਟ ਆਫਿਸ ਦਾ ਕਨਸੈਪਟ ਸੀ ਔਰ ਕਿਵੇਂ, ਕਿਉਂਕਿ ਦੋ ਨੈਟਵਰਕ ਪੋਸਟ ਆਫਿਸਿਸ ਔਰ ਰੇਲਵੇ ਦੇ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਹੀ ਇੱਕ ਕਾਰਨਰ ਤੋਂ ਦੂਜੇ ਕਾਰਨਰ ਤੱਕ ਨੇ, ਔਰ ਜੇ ਉਹਨਾਂ ਦੇ ਵਿੱਚ ਇਹ ਗੰਗਾ ਜਲ ਦੇ ਨਾਂ ਥੱਲੇ, ਔਰ ਹਾਲਾਂਕਿ ਜਦੋਂ ਇਹ ਖਬਰ ਡਿਸਕਸ ਹੋਈ ਉਸ ਤੋਂ 3-4 ਦਿਨ ਬਾਅਦ ਇਹ ਖਬਰ ਸੀ ਗੰਗੋਤਰੀ ਦੇ ਹਵਾਲੇ ਨਾਲ ਔਰ ਕਿਸੇ ਸਾਇੰਟਿਸਟ ਦੀ, ਔਰ ਜਿਹੜਾ ਉੱਥੇ ਵਿਜ਼ਿਟ ਕਰਦਾ ਸੀ ਕਿ ਉਹਦਾ ਮੂੰਹ ਹੀ ਬੰਦ ਹੋ ਗਿਆ ਕਿ ਉੱਤੋਂ ਕੋਈ ਜਿਹੜਾ ਗੰਗੋਤਰੀ ਗਲੇਸ਼ੀਅਰ ਹੈ ਉਹ ਉਸ ਦੇ ਵਿੱਚ ਕੁਝ ਇਸ ਕਿਸਮ ਦਾ ਹੋਇਆ ਅੰਦਰੋਂ ਤਬਦੀਲੀ ਕਿ ਉਹਦਾ ਜਿਹੜਾ ਮੂੰਹ ਹੀ ਬੰਦ ਹੈ।
ਜੀ।
ਹੁਣ ਜਿਹਦਾ ਮੂੰਹ ਹੀ ਬੰਦ ਹੈ ਉਹ ਤਾਂ ਨਿਕਲ ਹੀ ਨਹੀਂ ਰਿਹਾ, ਉਹਦਾ ਜਲ ਜਿਹੜਾ ਹੈ ਉਹ ਦੁੱਗਣੇ ਭਾਅ ਨਾਲ ਕਿ ਜੀ ਜਿਹੜੀ ਗੰਗਾ ਹਰਿਦੁਆਰ ਆਉਂਦੀ ਕਿਉਂਕਿ ਉਹ ਗੰਦੀ ਹੈ, ਹੋਰ ਵੀ ਜਿਹੜੀ ਰਿਸ਼ੀਕੇਸ਼ ਤੋਂ ਉੱਪਰ ਹੈ ਗੰਗੋਤਰੀ, ਉਹਦਾ ਦੁੱਗਣਾ ਭਾਅ ਰੱਖ ਕੇ ਪੋਸਟ ਆਫਿਸ 'ਚ ਵੇਚ ਰਹੇ ਨੇ।
ਜੀ।
ਸੋ ਜਿਵੇਂ ਇਹਨਾਂ ਨੇ ਕਿਹਾ ਕਿ ਭਾਈ ਹੁਣ ਜਿਹੜਾ ਕਾਊ ਯੂਰਿਨ ਫਾਰਮਿੰਗ, ਵਾਹ ਵਾਹ ਵਾਹ, ਕਿਆ ਕਹਿਣਾ। ਹੁਣ ਵੈਸੇ ਹੀ ਇਹਨਾਂ ਨੇ ਗਾਂ ਦਾ ਤਾਂ ਪੰਚ ਗਵਯ ਕਹਿੰਦੇ ਨੇ, ਉਹਦੇ ਜਿਹੜੇ ਗਾਂ ਨਾਲ ਜੁੜੇ ਹੋਏ ਪੰਜ ਪ੍ਰੋਡਕਟ ਨੇ, ਉਹਨਾਂ ਦੇ ਵਿੱਚ ਇੱਕ ਜਿਹੜਾ ਗੋਹਾ ਵੀ ਹੈ, ਉਸ ਦੇ ਵਿੱਚ ਦੁੱਧ ਹੈ, ਸ਼ਾਇਦ ਦਹੀਂ ਹੈ, ਮੱਖਣ ਹੈ, ਘਿਓ ਹੈ ਤੇ ਪੰਜਵਾਂ ਜਿਹੜਾ ਗੋਹਾ ਹੈ, ਕਾਊ ਯੂਰਿਨ ਹੈ, ਯੂਰਿਨ ਹੈ ਔਰ ਗੋਹਾ ਹੈ।
ਜੀ। ਜੀ।
ਸੋ ਗੋਹਾ ਤਾਂ ਉਹ ਵੈਸੇ ਹੀ ਲੇਪ ਵੀ ਕਰਦੇ ਨੇ, ਦਵਾਈਆਂ 'ਚ ਵੀ ਇਸਤੇਮਾਲ ਕਰਦੇ ਨੇ, ਕੋਈ ਹੋਰ ਵੀ ਕਾਊ ਯੂਰਿਨ ਵੇਚ ਹੀ ਰਹੇ ਨੇ ਬੋਤਲਾਂ 'ਚ। ਉਸ ਨੂੰ ਕਿੰਨੀਆਂ ਫਾਰਮੇਸੀਆਂ ਨੇ ਜਿਹੜਾ ਉਹ ਇਹਨਾਂ ਦੀਆਂ, ਕੋਈ ਧਨਵੰਤਰੀ ਤੇ ਕੋਈ ਰਾਮਦੇਵ ਦੀਆਂ ਵੇਚ ਰਹੇ ਨੇ। ਹੁਣ ਕਿਸਾਨੀ ਬਚੀ ਹੈ, ਹੁਣ ਇਹਨਾਂ ਨੂੰ ਕਹੋ ਜੀ ਵੀ ਅਸੀਂ ਇਹ ਜਿਹੜੀ ਹੈ ਫਾਰਮਿੰਗ ਜਿਹੜੀ ਹੈ ਉਹਦੇ 'ਚ ਹੋਰ ਕੁਝ ਨਹੀਂ ਪਾਵਾਂਗੇ, ਸਿਰਫ ਗਾਂ ਦਾ ਮੂਤਰ ਦੇ ਨਾਲ ਹੀ ਫਾਰਮਿੰਗ ਕਰਾਂਗੇ। ਔਰ ਉਹਨਾਂ ਨੇ ਜਿਵੇਂ ਕਿਹਾ ਹਲਕੇ ਅੰਦਾਜ਼, ਉਹਨਾਂ ਕਿਹਾ ਜੀ ਇਹ ਧੰਦਾ ਜ਼ਰੂਰ ਅਪਣਾ ਲੈਣਾ ਚਾਹੀਦਾ। ਹੁਣ ਮੈਨੂੰ ਲੱਗਦਾ ਵੀ ਇਹ ਸਮਝਦੇ ਨੇ ਵੀ ਆਬਾਦੀ ਬਹੁਤ ਹੋ ਗਈ, ਹੋਰ ਤਾਂ ਕੋਈ ਤਰੀਕਾ ਨਹੀਂ ਇਹਨਾਂ ਨੂੰ ਮਾਰਨ ਦਾ, ਭੁੱਖੇ ਮਾਰੋ।
ਜੀ।
ਔਰ ਬਹੁਤੇ ਸ਼ੂਦਰਾਂ ਨਹੀਂ ਮਰਨਾ, ਇਹਨਾਂ ਦੇ ਕੋਲ ਜਿਹੜੇ ਹਾਈ ਕਾਸਟ ਸਵਰਨ ਜਾਤੀ ਲੋਕ ਨੇ, ਇਹਨਾਂ ਤਾਂ ਪਹਿਲਾਂ ਹੀ ਵੱਡੇ ਸ਼ੇਅਰ ਜਿਹੜੇ ਨੇ ਹੜੱਪੇ ਹੋਏ ਨੇ ਹਰ ਪਾਸੇ। ਔਰ ਉਹਨਾਂ ਨੇ ਇਹ ਕਿਹਾ ਕਿ ਵੀ devil must be given his due ਔਰ ਕ੍ਰੈਡਿਟ, ਕਿ ਸ਼ੈਤਾਨ ਦੀ ਵੀ ਦਾਦ ਦੇਣੀ ਬਣਦੀ ਹੈ ਕਿ ਕਿਵੇਂ ਆਪਣੀ ਸੁਆਹ ਖੇਹ ਨੂੰ, ਆਪਣੇ ਬਿਲਕੁਲ ਗੰਦ ਨੂੰ ਕਿਵੇਂ ਉਹਨੂੰ ਸ਼ਿੰਗਾਰ ਕੇ, ਉਹਦੇ ਉੱਤੇ ਸੰਧੂਰ ਸੁੱਟ ਕੇ, ਧੂਫ ਧਖਾ ਕੇ ਉਹਨੂੰ ਜਿਹੜਾ ਉਹ ਸੋਨਾ ਬਣਾ ਕੇ ਵੇਚਦੇ ਨੇ।
ਜੀ।
ਦਰਸ਼ਕ ਦੇਖ ਰਹੇ ਨੇ ਸਕਰੀਨ ਦੇ ਉੱਤੇ ਹੁਣ।
ਜੀ।
ਔਰ ਇਹ ਗੱਲ ਕੋਈ ਇੱਕ ਮਾਮਲੇ 'ਚ ਨਹੀਂ ਹੈ। ਹੁਣ ਜਿਵੇਂ ਇਹਨਾਂ ਨੇ ਤਿੰਨ ਜ਼ਿਕਰ ਕੀਤੇ ਵੀ ਕਿਵੇਂ ਉਹਨਾਂ ਨੇ ਪਿਛਲੇ 60-70 ਸਾਲ 'ਚ ਤਿੰਨਾਂ ਦੀ ਮਾਰਕੀਟਿੰਗ ਕੀਤੀ ਹੈ, ਗਾਂਧੀ ਦੀ ਮਾਰਕੀਟਿੰਗ।
ਜੀ।
ਹੁਣ ਤੁਸੀਂ ਕਿਸੇ ਵੀ ਨਿਰਪੱਖ ਹਿਸਟੋਰੀਅਨ ਤਾਂ ਛੱਡੋ, ਇੱਕ ਰਿਸਰਚਰ ਹਾਈ ਸਕੂਲ ਲੈਵਲ ਤੋਂ ਬਾਅਦ ਦਾ, ਉਹਨੂੰ ਗਾਂਧੀ ਦਾ ਕਹੋ ਜੀ ਤੂੰ ਲਾਈਫ ਦੇ ਉੱਤੇ ਰਿਸਰਚ ਕਰ ਕਿ ਭਾਈ ਉਹ ਜੰਮਿਆ ਕਿ ਪੋਰਬੰਦਰ ਤੋਂ ਸ਼ੁਰੂ ਕਰ ਲਓ ਉਹਦਾ ਪਾਰਟ, ਉਹਦੀ ਕਸਤੂਰਬਾ ਦੇ ਨਾਲ ਰਿਲੇਸ਼ਨਸ਼ਿਪ ਔਰ ਉਹ ਸਾਰੇ ਨੂੰ ਫਿਰ ਡਿਸਕਸ, ਉਹਨੂੰ ਸਟੱਡੀ ਕਰ ਲਓ। ਫਿਰ ਉਹਦਾ 18-19 ਸਾਲ ਦਾ ਸਾਊਥ ਅਫਰੀਕਾ 'ਚ ਨਸਲਵਾਦੀ ਪਾਸਟ ਕਿ ਕਿਵੇਂ ਉੱਥੇ ਉਹਨੇ ਸੰਘਰਸ਼ ਕੀਤਾ ਕਿ ਕਾਲਿਆਂ ਨੂੰ ਰਹਿਣ ਦਿਓ ਜਿੱਥੇ ਉਹ ਹੈਗੇ ਨੇ, ਸਾਡੇ ਗੁਜਰਾਤੀਆਂ ਲਈ ਵੱਖਰੇ ਕਾਨੂੰਨ ਬਣਾਓ, ਸਾਨੂੰ ਕਿਉਂ ਤੁਸੀਂ ਜਿਹੜਾ ਉਸ ਖਾਨੇ 'ਚ ਰੱਖਿਆ।
ਜੀ।
ਫਿਰ ਅੰਗਰੇਜ਼ਾਂ ਦੇ ਨਾਲ ਉਸ ਦੀ ਰਿਲੇਸ਼ਨਸ਼ਿਪ, ਔਰ ਇਸ ਦੇ ਨਾਲ ਜੇ ਤੁਸੀਂ ਉਸ ਦਾ ਪਿਛੋਕੜ ਔਰ ਖਾਸ ਤੌਰ ਤੇ ਉਸ ਦਾ ਜਿਹਨੂੰ ਲਾਰਡ ਵੇਵਲ ਨੇ ਕਿਹਾ ਸੀ ਕਿ ਵੀ ਕਿਸ ਕਿਸਮ ਦਾ, ਕਿ I don't understand why people call him a Mahatma, he is a shrewd politician.
ਜੀ।
ਇਹ ਕਿੱਥੋਂ ਮਹਾਤਮਾ ਹੋ ਗਿਆ? ਜਾਂ ਜਿਨ੍ਹਾਂ ਨੇ ਕਿਹਾ ਕਾਇਦੇ ਆਜ਼ਮ ਨੇ ਕਿ whenever Gandhi has come to meet me, he has come to cheat me, ਕਿ ਮੈਨੂੰ ਜਦੋਂ ਵੀ ਮਿਲਣ ਆਇਆ ਇਹ ਦਿਲ ਦੇ ਵਿੱਚ ਕਪਟ ਛੁਪਾ ਕੇ ਆਇਆ।
ਜੀ।
ਹੁਣ ਇੱਕ ਪਾਸੇ ਉਹ ਗਾਂਧੀ ਜਿਹੜਾ ਸਿਆਸੀ ਤੌਰ ਤੇ ਸ਼ਰੂਡ ਹੋਣ ਕਰਕੇ ਉਹ ਹਰ ਇੱਕ ਨੂੰ ਧੋਖਾ ਦਿੱਤਾ ਉਹਨੇ, ਸਿੱਖਾਂ ਨੂੰ ਦਿੱਤਾ, ਡਾਕਟਰ ਅੰਬੇਦਕਰ ਨੂੰ ਦਿੱਤਾ ਜੋ ਦਲਿਤਾਂ ਦੇ ਨਾਲ ਹੋਇਆ। ਔਰ ਸਭ ਤੋਂ ਵੱਡੀ ਗੱਲ ਜਿਸ ਨੂੰ ਬੜਾ ਮੋਰਲ ਔਰ ਇਖਲਾਕ ਦਾ ਉੱਚਾ ਕਿਹਾ ਜਾਂਦਾ ਹੈ, ਮੈਂ ਤੁਹਾਡੇ ਸਾਹਮਣੇ ਉਹ ਗੱਲ ਨਹੀਂ ਕਰ ਸਕਦਾ ਕਿ ਉਸ ਦਾ ਕਿਸ ਕਿਸਮ ਦਾ ਸੈਕਸ਼ੂਅਲੀ ਪਰਵਰਟ ਬਿਹੇਵੀਅਰ ਔਰ ਉਹਨੇ ਕਿਸ ਕਿਸਮ ਦੀਆਂ ਕਰਤੂਤਾਂ ਕੀਤੀਆਂ, ਜਿਹਦੇ ਚ ਆਪਣੀਆਂ ਪਰਿਵਾਰ ਦੀਆਂ ਬੱਚੀਆਂ ਦੇ ਨਾਲ ਵੀ, ਔਰ ਉਸ ਨੂੰ ਉਹਨੇ ਕਿਹਾ ਜੀ ਕਿ ਵੀ ਮੈਂ ਇਹ, ਔਰ ਬੁੱਢੇ ਬਾਰੇ ਜਾ ਕੇ ਜਿਹਦੇ ਉਹਨੇ ਕਿਹਾ ਜੀ ਮੈਂ ਦੇਖ ਰਿਹਾ ਵੀ ਮੇਰੇ ਚ ਬ੍ਰਹਮਚਾਰਜ ਹੈ ਕਿ ਨਹੀਂ, ਮੇਰਾ ਕਾਬੂ ਹੈ ਕਿ ਨਹੀਂ। ਔਰ ਇਹ ਸਾਰਾ ਹੁਣ ਨੋਨ ਹੈ, ਇਸ ਦੇ ਉੱਤੇ ਬਹੁਤ ਸਾਰਾ ਲਿਟਰੇਚਰ ਆਇਆ।
ਜੀ।
ਹੁਣ ਆਮ ਬੰਦਾ ਇਹਨਾਂ ਹਾਲਾਤਾਂ 'ਚ ਗਾਂਧੀ ਨੂੰ ਇੱਕ ਸੈਕਸ਼ੂਅਲ ਪਰਵਰਟ, ਇੱਕ ਲਾਇਰ, ਇੱਕ ਮਿਡਲ ਕਲਾਸ ਬੰਦਾ ਜਿਸ ਨੂੰ ਡੈਲੀਬਰੇਟਲੀ ਅੰਗਰੇਜ਼ਾਂ ਨੇ ਚੁੱਕ ਕੇ ਉਸ ਲੈਵਲ ਤੱਕ ਪਹੁੰਚਾਇਆ, ਉਹ ਉਹਨੂੰ ਸਾਬਤ ਕਰ। ਪਰ ਤੁਸੀਂ ਦੇਖੋ ਇਹਨਾਂ ਨੇ ਗਾਂਧੀ ਨੂੰ ਕਿਵੇਂ ਵੇਚਿਆ, ਨੈਕਸਟ ਟੂ ਜੀਸਸ ਕ੍ਰਾਈਸਟ ਖੜਾ ਕਰ ਦਿੱਤਾ ਨਾਨ ਵਾਇਲੈਂਸ ਦੀ ਦੁਨੀਆ 'ਚ, ਹਾਂਜੀ, ਕਿ ਭਾਈ ਦੇਖੋ ਕਿਵੇਂ ਉਹਨਾਂ ਨੇ ਸਾਬਰਮਤੀ ਕੇ ਸੰਤ ਤੂਨੇ ਕਰ ਦਿਆ ਕਮਾਲ, ਲੈ ਦੀ ਹਮੇਂ ਆਜ਼ਾਦੀ ਬਿਨਾ ਖੜਗ ਕੇ ਔਰ ਢਾਲ।
ਜੀ।
ਹਾਂਜੀ, ਵੀ ਤੂੰ ਇੱਕ ਸੋਟਾ ਫੜ ਕੇ, ਜਿਹਨੂੰ ਤੂੰ ਕਦੇ ਸੋਟਾ ਕਿਸੇ ਦੇ ਸਿਰ 'ਚ ਨਹੀਂ ਮਾਰਿਆ, ਚਰਖਾ ਕੱਤਿਆ, ਤੇ ਜਿਹੜਾ ਸਾਨੂੰ ਆਜ਼ਾਦ ਕਰਾ ਦਿੱਤਾ।
ਜੀ।
ਔਰ ਕਿਸ ਕਿਸਮ ਦਾ ਉਸ ਨੂੰ ਇੱਕ ਅਵਤਾਰ ਬਣਾ ਕੇ ਪੇਸ਼ ਕਰ ਦਿੱਤਾ ਹੈ। ਔਰ ਕਿਵੇਂ 70 ਸਾਲ ਉਹਦਾ ਨਾਂ ਕਾਂਗਰਸ ਨੇ ਵੇਚਿਆ, ਨਹਿਰੂ ਤੋਂ ਲੈ ਕੇ ਮਰਿਆ ਗਾਂਧੀ, ਉਹਨੇ ਕਿਹਾ ਜੀ light have gone out of us, ਸਾਡੇ ਚੋਂ ਰੋਸ਼ਨੀ ਨਿਕਲ ਗਈ। ਹੁਣ ਇਹ ਮਾਰਕੀਟਿੰਗ ਹੈ। ਔਰ ਕਿਵੇਂ ਮਿਲੀਅਨਸ ਆਫ ਡਾਲਰਸ ਦੇ ਕੇ ਗਾਂਧੀ ਅੰਗਰੇਜ਼ੀ ਫਿਲਮ ਬਣਾਈ, ਜਿਹੜੀ ਅੰਗਰੇਜ਼ੀ ਫਿਲਮ ਬਹੁਤੇ ਅਮਰੀਕਨਾਂ ਨੇ ਜਾਂ ਜਿਹੜੇ ਲੋਕਾਂ ਦਾ ਮੀਡੀਆ ਉਹ ਤਾਂ ਕਹਿੰਦੇ ਨੇ ਅੱਛਾ ਇਹ ਲੈਵਲ, ਔਰ ਉਹ ਧੋਖਾ ਇਸ ਹੱਦ ਤੱਕ ਗਿਆ ਕਿ ਈਵਨ ਆਇਨਸਟਾਈਨ, ਇੰਨਾ ਵੱਡਾ ਸਾਇੰਸਦਾਨ ਜਿਹਨੇ ਥਿਉਰੀ ਆਫ ਰਿਲੇਟਿਵਿਟੀ ਦਿੱਤੀ, ਜਿਹਦਾ ਨਾਂ ਹੈ, ਉਹ ਜਦੋਂ ਗਾਂਧੀ ਮਰਦਾ ਉਸ ਤੋਂ ਪਹਿਲਾਂ ਹੀ ਇੰਨਾ ਉਹਨੂੰ ਵੇਚਿਆ ਜਾ ਚੁੱਕਾ ਸੀ ਗਾਂਧੀ ਨੂੰ ਕਿ ਉਹ ਕਹਿੰਦਾ ਹੈ ਕਿ generations to come won't believe that such a person in bones and flesh ever existed on this earth, ਕਿ ਵੀ ਆਉਣ ਵਾਲੀਆਂ ਪੀੜ੍ਹੀਆਂ ਇਤਬਾਰ ਹੀ ਨਹੀਂ ਕਰਨਗੀਆਂ ਕਿ ਕਦੇ ਇਸ ਕਿਸਮ ਦਾ ਬੰਦਾ ਜਿਹੜਾ ਕਦੇ ਹੱਡੀਆਂ ਤੇ ਮਾਸ ਦੇ ਵਿੱਚ ਸੀ ਉਹ ਇਸ ਧਰਤੀ ਤੇ ਆਇਆ ਹੋਏ। ਮਤਲਬ ਉਹ ਸਾਰੀਆਂ ਹੀ ਹੱਦਾਂ ਟੱਪਦੇ।
ਜੀ।
ਇਹ ਹੈ ਮਾਰਕੀਟਿੰਗ। ਔਰ ਅਸੀਂ ਆਪਣਾ ਹਾਲ ਦੇਖ ਲਈਏ ਕਿ ਭਾਈ ਅਸੀਂ ਇੰਨਾ ਸਾਡਾ ਖੁੱਲਾ ਧਰਮ, ਇਸ ਕਿਸਮ ਦੀ ਗੱਲ ਅਸੀਂ ਆਪਣਿਆਂ ਦੇ ਵਿੱਚ ਹੀ ਜਿਹੜੇ ਆ ਅਸੀਂ ਉਹ ਖਲੋਤੇ ਆ ਕਿ ਕੋਈ ਚੀਜ਼ ਹੁਣ ਅਸੀਂ ਸਬੂਤੀ ਨਹੀਂ ਰਹਿਣ ਦੇਣੀ ਜਿਹੜੀ ਸਾਡੀ ਫਿਲਾਸਫੀ ਦੀ ਹੈ, ਹਰ ਇੱਕ ਦੇ ਉੱਤੇ ਕਿੰਤੂ ਪਰੰਤੂ ਕਰਨਾ ਔਰ ਬੈਠੇ ਹੋਏ ਆ, ਬੈਠ ਲੈ ਕੇ ਉਹ ਫਲਸਫਾ ਜਿਹਨੂੰ ਕੋਈ ਸਮਝਣ ਵਾਲਾ ਤਾਂ ਕਹਿੰਦਾ ਅਰਨੋਲਡ ਟੋਇਨਬੀ ਵਰਗਾ ਕਿ ਭਾਈ ਫਿਊਚਰ ਦੇ ਡਿਬੇਟ ਦੇ ਵਿੱਚ ਸਿੱਖ ਸਕ੍ਰਿਪਚਰ ਜਿਹੜੀ ਹੈ ਉਹਦੇ ਕੋਲ ਦੇਣ ਨੂੰ ਹੋਏਗਾ।
ਜੀ।
ਹੁਣ ਇਸੇ ਤਰ੍ਹਾਂ ਯੋਗਾ ਦੀ ਗੱਲ ਹੈ, ਕਿਹੜਾ ਯੋਗਾ ਕੀ, ਉੱਥੇ ਲੋਕਾਂ ਦਾ ਜੀਵਨ ਕਿਸ ਕਿਸਮ ਦਾ ਹੈ, ਕਿਵੇਂ ਬਿਮਾਰੀਆਂ ਦੇ ਖਾਦੇ ਹੋਏ ਮਾਰ, ਕਿੱਡਾ ਕਿ ਯੋਗੀਆਂ ਨੇ ਉੱਥੇ ਲਾਈਫ ਐਕਸਪੈਕਟੈਂਸੀ ਕਿੰਨੀ ਕੁ ਰਹੀ ਹੈ ਯੋਗੀਆਂ ਦੇ ਨਾਂ ਥੱਲੇ ਜਿਸ ਭਾਰਤ ਨੂੰ ਵੇਚਿਆ ਜਾਂਦਾ।
ਜੀ।
ਲੇਕਿਨ ਤੁਸੀਂ ਦੇਖੋ ਵੀ ਸ਼ੁਰੂ ਹੋ ਕੇ ਇੱਥੋਂ ਉਹ 60s ਦੇ ਵਿੱਚ ਹਿੱਪੀਜ਼ਮ ਸੀ, ਲੋਕਾਂ ਨੂੰ ਕੋਈ ਥਾਂ ਨਹੀਂ ਸੀ ਲੱਭ ਰਹੀ, ਕਿੱਥੇ ਐਕਸਪ੍ਰੈਸ ਕਰਨ। ਕੋਈ ਮਹੇਸ਼ ਯੋਗੀ ਆ ਗਿਆ, ਕੋਈ ਭਜਨ ਯੋਗੀ ਆ ਗਿਆ, ਕੋਈ ਬਾਲ ਗੋਵੇਸ਼ਵਰ ਆ ਗਿਆ, ਫਿਰ ਕੋਈ ਰਜਨੀਸ਼ ਆ ਗਿਆ, ਇੱਦਾਂ ਉੱਦਾਂ ਉਹ ਵੇਚਦੇ ਰਹੇ। ਹੁਣ ਪੋਲੀਟੀਕਲ ਪਾਵਰ ਆ ਗਈ ਹੈ, ਹੁਣ ਇੰਟਰਨੈਸ਼ਨਲ ਯੋਗਾ ਡੇ ਦੇ ਥੱਲੇ UN ਚ ਹੋ ਗਿਆ, ਦੁਨੀਆ ਭਰ ਚ। ਆ ਇੱਥੇ ਟਾਈਮ ਸਕੁਅਰ ਚ ਸੁਸ਼ਮਾ ਸਵਰਾਜ ਯੋਗਾ ਕਰਵਾ ਰਹੀ ਹੈ। ਦੂਜਾ ਇਹਨਾਂ ਦੀਆਂ ਆਪਣੀਆਂ ਹਾਲਤਾਂ ਦੇਖੋ, ਸਭ ਅੰਗਰੇਜ਼ੀ ਹਸਪਤਾਲਾਂ 'ਚ ਦੌੜੇ ਹੁੰਦੇ ਨੇ ਆਪਣੇ ਸਾਰੇ ਚੈੱਕਅਪ ਕਰਵਾਉਣ ਲਈ ਔਰ ਦਵਾਈਆਂ ਕਰਾਉਣ ਲਈ ਤੇ ਸਰਜਰੀਆਂ ਕਰਾਉਣ ਲਈ, ਯੋਗੀ ਵੀ ਉੱਥੇ ਹੀ ਜਾਂਦੇ ਨੇ। ਫਿਰ ਤੁਸੀਂ ਛੱਡੋ ਇਹਨਾਂ ਸਾਨੂੰ, ਗਾਂਧੀ ਨੂੰ ਵੀ ਕਿਸੇ ਨੇ ਉਹ ਵੀ ਸੀ ਵੀ ਹਮਾਰਾ ਆਯੁਰਵੈਦਿਕ ਔਰ ਹਿੰਦੀ, ਉਹ ਜਦੋਂ ਉਹਨੂੰ ਅਪੈਂਡਿਕਸ ਹੋਇਆ, ਚੀਕਾਂ ਮਾਰੇ, ਤਾਂ ਉਹਨੂੰ ਫਿਰ ਪਹਿਲਾਂ ਤਾਂ ਕਹਿੰਦਾ ਨਹੀਂ ਨਹੀਂ ਮੈਂ ਨਹੀਂ ਜਾਣਾ, ਫਿਰ ਜਦੋਂ ਹੁਣ ਚੀਕਾਂ ਵੱਜਣ ਆਪ ਦਰਦ ਨੂੰ, ਫਿਰ ਸਰਜਰੀ ਲਈ ਵੀ ਮੰਨ ਗਿਆ।
ਜੀ
ਸੋ ਮਤਲਬ ਇਸ ਕਿਸਮ ਦੀ ਹਿਪੋਕ੍ਰੇਸੀ ਉਹਨਾਂ ਦੀ। ਔਰ ਹੁਣ ਤਾਂ ਗਊ ਮੂਤਰ ਦੀ ਗੱਲ ਤੁਸੀਂ ਦੇਖੋ, ਇਹ ਤਾਂ ਡਿਕਲੇਅਰਡ ਹੀ ਹਿੰਦੂਤਵੀ ਨੇ। Morarji Desai prime minister India ਦਾ, ਉਹਨੇ ਕਿਤਾਬ ਲਿਖੀ Urine the water of life, ਔਰ ਉਹ ਸਾਰਾ ਉਦੋਂ ਬਾਹਰਲਾ ਮੀਡੀਆ ਕਹਿੰਦਾ ਸੀ ਕਿ urine drinking Indian prime minister said this, said that. ਔਰ ਹੁਣ ਤਾਂ ਖੈਰ ਇਹਨਾਂ ਨੇ ਯੂਰਿਨ ਨੂੰ ਜਿਹੜਾ ਉਹ ਹੁਣ ਇਹ ਸੀ ਕਿ ਸੰਜੀਵਨੀ ਬੂਟੀ ਪਤਾ ਨਹੀਂ ਕਿੱਥੇ ਹੈ ਜੀ, ਹਰਿਆਣੇ ਨਾ ਉੱਤਰਾਖੰਡ ਦਾ ਸੀ ਕਿ ਜੋ ਇੱਕ ਪੂਰਾ ਡਿਪਾਰਟਮੈਂਟ ਬਣਾ ਰਹੇ ਨੇ ਕਿ ਸੰਜੀਵਨੀ ਬੂਟੀ ਲੱਭੋ ਕਿੱਥੇ ਹੈ, ਕਿ ਉਹ ਜਿਹੜੀ ਬੂਟੀ ਜਿਹੜਾ ਹਨੂਮਾਨ ਪਹਾੜ ਚੁੱਕ ਕੇ ਲੈ ਗਿਆ ਸੀ ਉਧਰ ਲੱਗੇ ਹੋਏ ਨੇ।
ਜੀ
ਹਰਿਆਣੇ ਦੇ ਵਿੱਚ ਪੂਰਾ ਇੱਕ ਪ੍ਰੋਜੈਕਟ ਜਿਹੜਾ ਨੂੰ ਸੈਂਟਰ ਗਵਰਨਮੈਂਟ ਨੇ ਪਹਿਲਾਂ ਫੰਡ ਕੀਤਾ ਸੀ ਵਾਜਪਾਈ ਵੇਲੇ, ਹੁਣ ਅੱਗੋਂ ਕਰ ਰਹੇ ਨੇ। ਸਰਸਵਤੀ ਨਦੀ ਉਹ ਲੱਭੋ ਜੀ, ਉਹਦਾ ਕੀ ਕੋਰਸ ਹੈ, ਉਹ ਲੱਭ ਵੀ ਲਿਆ, ਕੋਈ ਹੋਰ ਨਾਲੇ ਨੂੰ ਕਹਿ ਤਾ ਜੀ ਆਹ ਸਰਸਵਤੀ ਇੱਥੋਂ ਹੀ ਨਿਕਲਿਆ ਸੀ।
ਜੀ
ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਵੀ ਉਹਨਾਂ ਦੀ ਤਾਂ ਸੇਲਜ਼ਮੈਨਸ਼ਿਪ ਦੀ ਕਮਾਲ ਹੈ, ਤੇ ਬਾਕੀ ਅੰਧੀ ਰਈਅਤ ਗਿਆਨ ਵਿਹੂਣੀ ਭਾਏ ਪਰੇ ਮੁਰਦਾਰ। ਤੇ ਸਾਡਾ ਵੀ ਇੱਕ ਵੱਡਾ ਤਬਕਾ ਸਵੇਰੇ ਸਵੇਰੇ ਉੱਠ ਕੇ ਬਾਣੀ ਪੜ੍ਹਨ ਦਾ ਤਾਂ ਹੁੰਦਾ ਨਹੀਂ, ਪੁੱਠੇ ਹੀ ਲਟਕ ਰਹੇ ਹੁੰਦੇ ਨੇ, ਕੋਈ ਯੋਗਾ ਕਰ ਰਿਹਾ ਹੈ, ਕੋਈ ਵਸਤੂ ਸ਼ਾਸਤਰ ਦੇ ਨਾਲ ਘਰ ਚੰਗੇ ਭਲੇ ਤੁੜਾ ਕੇ ਕਿਤੇ ਜਾ ਰਿਹਾ, ਕੋਈ ਕਾਲੇ ਕੱਪੜਿਆਂ ਦੇ ਵਿੱਚ ਤਿਲ ਬੰਨ੍ਹ ਕੇ ਚੌਲ ਬੰਨ੍ਹ ਕੇ ਕਿਤੇ ਕਿਸੇ ਖੂੰਜੇ 'ਚ ਰੱਖ ਰਿਹਾ, ਕੋਈ ਦਰਾਣੀ ਜਠਾਣੀ ਦੇ ਮਗਰ ਪਈ ਹੈ, ਕੋਈ ਜਠਾਣੀ ਦਰਾਣੀ ਦੇ ਮਗਰ ਪਈ ਹੈ।
ਜੀ,
ਇਹ ਇਹਨਾਂ ਕੰਮਾਂ 'ਚ ਲਾਇਆ ਹੋਇਆ। ਔਰ ਸਭ ਕਾਲਾ ਇਲਮ, ਕਾਲਾ ਜਾਦੂ, ਤਾਂਤਰਿਕ ਤੇ ਫਲਾਣੇ ਤੇ ਢਿਮਕੇ ਵਿਕ ਰਿਹਾ। ਮਤਲਬ ਅੱਜ ਸਾਇੰਸ ਦਾ ਜ਼ਮਾਨਾ, 21ਵੀਂ ਸਦੀ, ਝੂਠ ਵਿਕ ਰਿਹਾ ਇਹਨਾਂ ਦਾ। ਔਰ ਵੀਰ ਰੂਪਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਲੈਣਾ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।